ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਹੋਲੀ ਦੇ ਪਵਿੱਤਰ ਪਰਵ ਤੇ ਆਪ ਸਭ ਨੂੰ ਲੱਖ ਲੱਖ ਵਧਾਈਆਂ ਤੇ ਇਹ ਹੋਲੀ ਸਭ ਲਈ ਖੁਸ਼ੀਆਂ ਲੈ ਕੇ ਆਵੇ। ਤੇ ਉਮੀਦ ਕਰਦਾ ਕਿ ਦੋ ਹਜ਼ਾਰ ਚੌਵੀ ਵਾਲੇ ਜਿਹੜੇ ਸਾਰੇ ਕੈਂਡੀਡੇਟਸ ਆ, ਉਹਨਾਂ ਸਾਰਿਆਂ ਨੂੰ ਸਕਸੈਸ ਮਿਲੇ। ਠੀਕ ਹੈ, ਮੇਰੀ ਤਾਂ ਇਹੀ ਦੁਆ ਹੈ। ਤੇ ਹੋਰ ਵੀ ਕੈਂਡੀਡੇਟਸ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਵਾਰ ਫਾਰਮ ਫਿਲ ਕੀਤੇ ਨੇ, ਤੇ ਵਾਹਿਗੁਰੂ ਕਰੇ ਉਹਨਾਂ ਦੀ ਵੀ ਮਿਹਨਤ ਨੂੰ ਬੂਰ ਪਾਵੇ, ਉਹਨਾਂ ਦੇ ਵੀ ਆਉਣ ਵਾਲੇ ਸਾਲ ਦੇ ਵਿੱਚ ਵਰਦੀ ਪਵੇ। ਤੇ ਅੱਜ ਆਪਾਂ ਇੱਕ ਮੇਨ ਟੌਪਿਕ ਤੇ ਗੱਲ ਕਰਨੀ ਕਿ ਜਿਹੜੀ E W S ਵਾਲੀ ਜਿਹੜੀ ਆਪਣੀ ਆਈ ਹੈਗੀ ਹੈ, ਲਿਸਟ ਆਈ ਹੈਗੀ ਹੈ, ਤੇ ਕਾਫੀ ਕੈਂਡੀਡੇਟਸ ਮੈਨੂੰ ਉਸ ਦੇ ਰਿਲੇਟਡ ਕਮੈਂਟਸ ਕਰ ਰਹੇ ਨੇ, ਕੁਐਸਚਨ ਪੁੱਛ ਰਹੇ ਨੇ ਕਿ ਜਿਹੜੇ ਇਹ ਕੈਂਡੀਡੇਟਸ ਬੁਲਾਏ ਨੇ, ਇਹਨਾਂ ਕਰਕੇ ਕੀ ਬਾਕੀ ਕੈਟਾਗਰੀਜ਼ ਤੇ ਮਤਲਬ ਕਿ ਇਫੈਕਟ ਪਏਗਾ। ਤੇ ਆਪਾਂ ਉਸ ਦੇ ਰਿਲੇਟਡ ਮਤਲਬ ਕਿ ਜਿਹੜੀ ਗੱਲ ਕਰਨੀ। ਤੇ ਕਾਫੀ ਸਾਰੇ ਸਟੂਡੈਂਟਸ ਇਹ ਵੀ ਕਹਿ ਰਹੇ ਨੇ ਸਾਡੇ ਐਡਮਿਟ ਕਾਰਡ ਕਦੋਂ ਆਉਣਗੇ, ਸਾਈਟ ਖੁੱਲ੍ਹ ਨਹੀਂ ਰਹੀ। ਤੇ ਜਿਹੜੇ ਸਾਰੇ ਤੁਹਾਡੇ ਸਵਾਲ ਨੇ, ਆਪਾਂ ਉਹਨਾਂ ਦੇ ਅੱਜ ਜਵਾਬ ਦੇਵਾਂਗੇ। ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਚੰਗੀ ਤਰ੍ਹਾਂ ਦੇਖੋਗੇ ਤੇ ਵੀਡੀਓ ਐਂਡ ਤੱਕ ਦੇਖੋ, ਠੀਕ ਹੈ, ਜੇ ਤੁਸੀਂ ਸਾਰੀ ਜਾਣਕਾਰੀ ਚੰਗੀ ਤਰ੍ਹਾਂ ਲੈਣੀ ਹੈ। ਜੇ ਮਤਲਬ ਕਿ ਨਹੀਂ ਜਾਣਕਾਰੀ ਲੈਣ ਦੇ ਚਾਹਵਾਨ ਤਾਂ ਤੁਸੀਂ ਇੱਥੇ ਸਕਿਪ ਕਰ ਸਕਦੇ ਹੋ। ਤੇ ਚਲੋ ਫਿਰ ਬਿਨਾਂ ਕਿਸੇ ਦੇਰੀ ਸ਼ੁਰੂ ਕਰਦੇ ਹਾਂ। ਜਿਵੇਂ ਕਿ ਇਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹੁਣ ਕਿ ਇੱਕ ਸੌ ਚੌਦਾਂ ਜਿਹੜੀ E W S ਦੀ ਕੈਂਡੀਡੇਟਸ ਨੇ, ਉਹਨਾਂ ਨੂੰ ਸ਼ਾਰਟ ਲਿਸਟ ਕੀਤਾ ਗਿਆ, ਕਿਉਂਕਿ ਮੈਂ ਪਹਿਲਾਂ ਵਾਲੀ ਵੀਡੀਓ ਵਿੱਚ ਇਹ ਗੱਲ ਦੱਸੀ ਸੀ ਕਿ ਜਦੋਂ ਬੰਦੇ ਉਸ ਕੈਟਾਗਰੀ ਵਿੱਚ ਘਟ ਜਾਣ ਤਾਂ ਫਿਰ ਉਹ ਕੈਟਾਗਰੀ ਨੂੰ ਕੰਪਲੀਟ ਕਰਨ ਲਈ ਉਸ ਕੈਟਾਗਰੀ ਦੇ ਬੰਦੇ ਹੀ ਮਤਲਬ ਦੁਬਾਰਾ ਸ਼ਾਰਟ ਲਿਸਟ ਕੀਤੇ ਜਾਂਦੇ ਨੇ। ਜਿੱਦਾਂ ਕਿ ਸਾਡੀ ਭਰਤੀ ਵੇਲੇ ਮਤਲਬ ਕੁੜੀਆਂ ਤੋਂ ਟਰਾਇਲਸ ਨਹੀਂ ਕਲੀਅਰ ਹੋਏ ਸੀਗੇ, ਸਾਡੇ ਟਰਾਇਲਸ ਅਲੱਗ ਹੋਏ ਸੀ ਨਾ, ਜਿਵੇਂ ਮਤਲਬ ਤੁਹਾਨੂੰ ਪਤਾ ਵੀ ਡਾਕੂਮੈਂਟ ਸਕਰੂਟਨੀ ਤੇ ਮਤਲਬ ਕਿ ਟਰਾਇਲਸ ਇਕੱਠੇ ਹੋਏ ਸੀਗੇ। ਉਦੋਂ ਮਤਲਬ ਡਾਕੂਮੈਂਟ ਸਕਰੂਟਨੀ ਲਈ ਕੋਈ ਅਲੱਗ ਤੋਂ ਨਹੀਂ ਆਈ ਸੀ, ਕੋਈ ਲਿਸਟ ਨਹੀਂ ਆਈ ਸੀਗੀ, ਉਹ ਡਾਕੂਮੈਂਟ ਸਕਰੂਟਨੀ ਤੇ ਟਰਾਇਲਸ ਇਕੱਠੇ ਹੋਏ ਸੀਗੇ। ਇਹ ਚੀਜ਼ ਮੈਂ ਅਕਸਰ ਆਪਣੀਆਂ ਵੀਡੀਓਜ਼ ਦੇ ਵਿੱਚ ਦੱਸਦਾ ਰਹਿੰਦਾ, ਠੀਕ ਹੈ। ਤੇ ਇਸ ਵਾਰ ਮਤਲਬ ਕਿ ਇਦਾਂ ਹੋਇਆ, ਮਤਲਬ ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ 'ਚ ਵੀ ਉਮੀਦ ਕਰਦਾ ਵੀ ਇਦਾਂ ਹੀ ਹੋਵੇਗਾ। ਤੇ ਉਹੀ ਗੱਲ ਮੈਂ ਦੁਬਾਰਾ ਰਿਪੀਟ ਕਰਦਾ ਕਿ ਜਿੱਦਾਂ ਕਿ ਆਪਣਾ ਜਿਹੜੀ ਇਹ ਕੱਟ ਆਫ ਆਈ ਆ, ਮਤਲਬ ਕਿ ਜੋ ਡਾਕੂਮੈਂਟ ਸਕਰੂਟਨੀ ਦੀ, ਉਹਦੇ ਵਿੱਚ ਜਿਹੜੇ ਬੰਦੇ ਘਟ ਗਏ ਹਨਾ, ਜਿਹੜਾ ਕਿ ਮਤਲਬ ਕਿ ਹੁਣ ਕੋਟਾ ਇਹਨਾਂ ਨੇ ਹਜੇ ਅਫੀਸ਼ੀਅਲੀ ਮਤਲਬ ਅਨਾਉਂਸ ਨਹੀਂ ਕੀਤਾ ਹੈਗਾ, ਜਿੱਦਾਂ ਕਿ ਅਦਰ ਸਟੇਟ ਕੈਂਡੀਡੇਟਸ ਦਾ ਵੀ ਹਜੇ ਕੋਈ ਅਨਾਉਂਸ ਨਹੀਂ ਕੀਤਾ, ਬਟ ਉਹ ਚੀਜ਼ ਕਰ ਰਹੇ ਨੇ, ਅਪਲਾਈ ਕਰਤੀ ਆ, ਠੀਕ ਹੈ। ਕਾਫੀ ਕੈਂਡੀਡੇਟਸ ਮੈਨੂੰ ਪੁੱਛ ਲੈਂਦੇ ਨੇ ਕਿ ਅਦਰ ਸਟੇਟ ਕੋਟਾ ਜੀ ਲਾਗੂ ਤਾਂ ਹੋਇਆ ਨਹੀਂ, ਇਦਾਂ ਕਿੱਦਾਂ ਮਤਲਬ ਪੰਜ ਛੇ ਪਰਸੈਂਟ ਦੇਤਾ। ਤਾਂ ਹੁਣ ਇਹ ਚੀਜ਼ E W S ਲਈ ਵੀ ਫਿਲਹਾਲ ਅਫੀਸ਼ੀਅਲੀ ਕੋਈ ਅਨਾਉਂਸਮੈਂਟ ਨਹੀਂ ਹੋਈਗੀ, ਬਟ ਹੁਣ ਕੋਟਾ ਲਾਗੂ ਕਰਨਾ ਸ਼ੁਰੂ ਕਰਤਾ, ਠੀਕ ਹੈ। ਇੱਕ ਹੋਰ ਪਹਿਲਾਂ ਭਰਤੀ ਸੀ, ਮੇਰੇ ਮਾਈਂਡ ਦੇ ਵਿੱਚ ਨਹੀਂ ਇਸ ਟਾਈਮ ਉਹ, ਕਿਉਂਕਿ ਮੈਂ ਜ਼ਿਆਦਾਤਰ ਪੰਜਾਬ ਪੁਲਿਸ ਦੇ ਉੱਪਰ ਹੀ ਮਤਲਬ ਕੰਸੰਟਰੇਟ ਕਰਦਾ ਆਪਣੀ, ਮਤਲਬ ਕਿ ਜੋ ਡਿਪਾਰਟਮੈਂਟ ਦੀਆਂ ਭਰਤੀਆਂ ਨੇ। ਤੇ ਬਾਕੀ ਡਿਪਾਰਟਮੈਂਟਸ ਜਿਹੜੇ ਹੈਗੇ ਨੇ, ਉਹਨਾਂ ਬਾਰੇ ਆਪਾਂ ਹਲਕੀ ਫੁਲਕੀ ਗੱਲ ਕਰਦੇ ਰਵਾਂਗੇ, ਠੀਕ ਹੈ, ਆਉਣ ਵਾਲੇ ਸਮੇਂ ਦੇ ਵਿੱਚ। ਤੇ ਫਿਲਹਾਲ ਆਪਾਂ ਫੋਕਸ ਕਰਨੀ ਵੀ ਜਿਹੜੀ E W S ਲਈ ਕੈਂਡੀਡੇਟਸ, ਇਹਨਾਂ ਦੀ ਜਿਹੜੀ ਲਿਸਟ ਆਈ ਆ, ਉਹਦੇ ਕਰਕੇ ਕੀ ਬਾਕੀ ਕੈਟਾਗਰੀਜ਼ ਤੇ ਵੀ ਫਰਕ ਪਊਗਾ ਜਾਂ ਨਹੀਂ ਪਊਗਾ। ਤਾਂ ਹਾਂ, ਓਬਵੀਅਸ ਗੱਲ ਆ ਕਿ ਜਨਰਲ ਕੈਂਡੀ ਜਿਹੜੇ ਜਨਰਲ ਕੈਟਾਗਰੀ ਵਾਲੇ ਨੇ, ਉਹਨਾਂ ਤੇ ਜ਼ਿਆਦਾ ਇਫੈਕਟ ਪਊਗਾ। ਜਨਰਲ ਜਿਹੜੀ ਕੱਟ ਆਫ ਆ, ਉਹ ਜ਼ਿਆਦਾ ਵੱਧ ਕੇ ਜਾਊਗੀ। ਇਹ ਗੱਲ ਨਹੀਂ ਹੈਗੀ ਕਿ E W S ਵਾਲੇ ਕੈਂਡੀਡੇਟਸ ਜਿਹੜੇ ਉਹ ਸਾਰੇ ਹੀ ਜਨਰਲ ਵਿੱਚ ਸ਼ਿਫਟ ਕਰਦੇ ਆ, ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਗੀ। ਉਹ ਕੁਛ ਜਿੱਦਾਂ ਕਿ ਨਾ ਮੋਟੀ ਕਰੀਮ ਹੁੰਦੀ ਜਿੱਦਾਂ ਹਨਾ, ਕੁਛ ਵਿਰਲੇ ਹੀ ਹੋਣਗੇ ਕੋਈ ਪੰਜ ਸੱਤ ਬੰਦੇ ਘਟਦੇ ਹੋਣਗੇ, ਦਸ ਬੰਦੇ, ਠੀਕ ਆ, ਉਹ ਉਧਰ ਸ਼ਿਫਟ ਹੋਏ ਹੋਣੇ। ਇਹ ਨਹੀਂ ਗੱਲ ਹੈਗੀ E W S ਦੇ ਵਿੱਚ ਜਿੱਦਾਂ ਕਿ ਡਿਸਟ੍ਰਿਕਟ ਕੇਡਰ ਦੇ ਵਿੱਚ ਸੌ ਸੀਟ ਆ ਤੇ ਆਰਮਡ ਕੇਡਰ ਦੇ ਵਿੱਚ ਅੱਸੀ ਸੀਟਾਂ ਨੇ, ਤੇ ਉਹ ਇੱਕ ਸੌ ਅੱਸੀ ਦੇ ਇੱਕ ਸੌ ਅੱਸੀ ਬੰਦੇ ਹੀ ਜਨਰਲ ਦੇ ਵਿੱਚ ਸ਼ਿਫਟ ਹੋ ਗਏ। ਨਹੀਂ, ਇਦਾਂ ਨਹੀਂ ਹੁੰਦਾ ਹੈਗਾ। ਉਹਨਾਂ ਵਿੱਚੋਂ ਕੁਝ ਕੁ ਬੰਦੇ ਜਿੱਦਾਂ ਕਿ ਕੁਝ ਐਸਸੀ ਚ ਹੋਣਗੇ, ਕੁਝ ਬੀਸੀ ਚ ਹੋਣਗੇ, ਕੁਝ E W S ਚ ਹੋਣਗੇ, ਕੁਝ ਮਤਲਬ ਇਦਾਂ ਕਰਕੇ ਉਹ ਬੰਦੇ ਜਿਹੜੇ ਹੈਗੇ ਜਨਰਲ ਦੇ ਵਿੱਚ ਸ਼ਿਫਟ ਹੁੰਦੇ ਆ। ਤੇ ਇਹ ਸਾਰੀ ਪੁਆਇੰਟਾਂ ਦੀ ਖੇਡ ਹੁੰਦੀ ਹੈ। ਤੁਸੀਂ ਇਹ ਨਾ ਸੋਚੋ ਵੀ ਇਹ ਮਤਲਬ ਹੁਣ ਦੋ ਤਿੰਨ ਨੰਬਰ ਸਾਡੀ ਕੱਟ ਆਫ ਪਲੱਸ ਚਲੀ ਜਾਊਗੀ ਵੀ ਸਾਡਾ ਕੀ ਬਣੂਗਾ। ਉਹ ਜਿਹੜੇ ਇੱਕ ਸੌ ਚੌਦਾਂ ਕੈਂਡੀਡੇਟਸ ਮਤਲਬ ਕਿ ਸ਼ਾਰਟ ਲਿਸਟ ਕੀਤੇ ਗਏ ਨਾ, ਜਿਹੜਾ ਬੰਦਾ ਇੱਕ ਤੇ ਬੈਠਾ ਤੇ ਜਿਹੜਾ ਬੰਦਾ ਇੱਕ ਸੌ ਚੌਦਾਂ ਤੇ ਬੈਠਾ, ਠੀਕ ਆ, ਉਹਨਾਂ ਦੇ ਨੰਬਰਾਂ ਵਿੱਚ ਡਿਫਰੈਂਸ ਜੇ ਮਤਲਬ ਕਿ ਉਹਨਾਂ ਨੂੰ ਆਪਾਂ ਅਸੈਂਡਿੰਗ ਆਰਡਰ 'ਚ ਲੈ ਕੇ ਆਈਏ, ਠੀਕ ਆ, ਤਾਂ ਉਹ ਹੱਦ ਪੁਆਇੰਟ ਪੰਜ ਤੱਕ ਮਤਲਬ ਕਿ ਜਾਂ ਹੱਦ ਇੱਕ ਨੰਬਰ, ਇੱਕ ਨੰਬਰ ਦਾ ਬਹੁਤ ਰੇਅਰ ਆ, ਉਹ ਵੀ ਸੌ ਮਤਲਬ ਕੈਂਡੀਡੇਟਸ ਦੇ ਵਿੱਚ। ਮਤਲਬ ਕਿ ਇਹ ਚੀਜ਼ਾਂ ਹਜ਼ਾਰਾਂ ਦੇ ਵਿੱਚ ਜਦੋਂ ਕਾਊਂਟ ਹੁੰਦੀਆਂ ਉਦੋਂ ਮਤਲਬ ਇੱਕ ਦੋ ਨੰਬਰ ਦਾ ਮਤਲਬ ਜਿਹੜਾ ਫਰਕ ਪੈਂਦਾ ਹੈਗਾ। ਜਦੋਂ ਸੌ ਦੇ ਵਿੱਚ ਕਾਊਂਟ ਕੀਤਾ ਤਾਂ ਇਹ ਹੱਦ ਪੁਆਇੰਟ ਪੰਜ ਤੱਕ ਮਤਲਬ ਕਿ ਜਿਹੜੀ ਹੈਗੀ ਹੈ ਇਹ ਕੱਟ ਆਫ ਮਤਲਬ ਕਿ ਵੱਧ ਸਕਦੀ ਹੈ, ਮਤਲਬ ਵੱਧ ਨਹੀਂ ਸਕਦੀ, ਜਿਵੇਂ ਕਹਿ ਸਕਦੇ ਵੀ ਮਤਲਬ ਉਹ ਪੁਆਇੰਟ ਪੰਜ ਤੱਕ ਜਿਵੇਂ ਨੀਚੇ ਆਈ ਹੈ E W S ਦੀ, ਠੀਕ ਆ। ਜਿਹੜੇ E W S ਵਾਲੇ ਬੰਦੇ ਜਿਹੜੇ ਅੱਪਰ ਮਤਲਬ ਕਿ ਮੈਰਿਟ ਵਾਲੇ ਸੀਗੇ, ਠੀਕ ਆ, ਪੁਆਇੰਟ ਪੰਜ ਜਾਂ ਨੰਬਰ ਵੱਧ ਸੀ ਜਾਂ ਮਤਲਬ ਪੁਆਇੰਟ ਮਤਲਬ ਇੱਕ ਨੰਬਰ ਤੱਕ ਜਿਵੇਂ ਕਹਿ ਸਕਦੇ ਹਾਂ। ਇੱਕ ਨੰਬਰ ਮੈਂ ਜਿੱਦਾਂ ਤੁਹਾਨੂੰ ਕਿਹਾ ਬਹੁਤ ਰੇਅਰ ਚਾਂਸ ਆ ਵੀ ਥੋੜੇ ਮੋਟੇ ਬੰਦੇ ਜਿਵੇਂ ਕਹਿ ਸਕਦੇ ਹਾਂ ਉਹਨਾਂ ਦੇ ਵਿੱਚੋਂ ਜਨਰਲ ਦੇ ਵਿੱਚ ਸ਼ਿਫਟ ਹੋਏ ਆ, ਸਾਰੇ ਬੰਦੇ ਸ਼ਿਫਟ ਨਹੀਂ ਹੋਏਗੇ। ਇਸ ਕਰਕੇ ਤੁਸੀਂ ਇਹ ਗੱਲ ਦੀ ਤਾਂ ਬਿਲਕੁਲ ਟੈਨਸ਼ਨ ਨਾ ਲਓ ਕਿ ਹੁਣ ਸਾਡੀ ਜਿਹੜੀ ਮੈਰਿਟ ਹੈਗੀ ਹੈ ਜੀ ਉਹ ਇੱਕ ਨੰਬਰ ਵੱਧ ਜਾਣੀ ਹੈ। ਬਾਕੀ ਜਿਵੇਂ ਐਸਸੀ ਵਾਲੇ ਵੀ ਮੈਨੂੰ ਪੁੱਛ ਰਹੇ ਨੇ, ਐਸਸੀ ਆਰ ਓ ਵਾਲੇ, ਐਮ ਬੀ ਵਾਲੇ, ਮਤਲਬ ਬੀਸੀ ਕੈਟਾਗਰੀ, ਸਾਡਾ ਜੀ ਹੁਣ ਕੀ ਬਣੂਗਾ, ਸਾਡੀ ਮੈਰਿਟ ਤੇ ਵੀ ਅਸਰ ਪਊਗਾ। ਪੁਆਇੰਟਾਂ ਦੇ ਹਿਸਾਬ ਨਾਲ ਅਸਰ ਪਊਗਾ, ਪੁਆਇੰਟਾਂ ਦੇ ਹਿਸਾਬ ਨਾਲ, ਠੀਕ ਹੈ। ਜਿੱਥੇ ਮੈਂ ਤੁਹਾਨੂੰ ਡੇਢ ਨੰਬਰ ਜਾਂ ਦੋ ਨੰਬਰ ਕਿਹਾ ਸੀਗਾ, ਉੱਥੇ ਇੱਕ ਪੁਆਇੰਟ ਸੱਤ ਹੋ ਸਕਦਾ, ਇੱਕ ਪੁਆਇੰਟ ਅੱਠ ਹੋ ਸਕਦਾ। ਜਿੱਥੇ ਮੰਨ ਕੇ ਚੱਲੋ ਇੱਕ ਪੁਆਇੰਟ ਪੰਜ ਵਧਣੀ ਸੀ, ਉੱਥੇ ਇੱਕ ਪੁਆਇੰਟ ਸੱਤ ਹੋ ਸਕਦੀ ਹੈ, ਇੱਕ ਪੁਆਇੰਟ ਅੱਠ ਹੋ ਸਕਦੀ ਹੈ। ਇਹ ਨਹੀਂ ਗੱਲ ਹੈਗੀ ਵੀ ਡੇਢ ਨੰਬਰ ਵਧਣ ਦੀ ਬਜਾਏ ਉਹ ਢਾਈ ਨੰਬਰ ਹੋ ਜਾਊਗੀ, ਇਦਾਂ ਦਾ ਕੋਈ ਵੀ ਸੀਨ ਨਹੀਂ ਹੈਗਾ। ਕਿਉਂਕਿ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਇਹ ਚੀਜ਼ ਦੱਸਤੀ ਹੈ ਕਿ ਹੁਣ ਜਿੱਦਾਂ ਕਿ ਮੈਂ ਸਟਾਰਟਿੰਗ ਵਾਲੇ ਦਿਨਾਂ ਵਿੱਚ ਵੀਡੀਓ ਬਣਾਈ ਸੀ ਕੱਟ ਆਫ ਰਿਲੇਟਡ, ਹਨਾ, ਮੈਂ ਤੁਹਾਨੂੰ ਕਿਹਾ ਸੀ ਵੀ ਸਤਾਰਾਂ ਸੌ ਛਿਆਲੀ ਦੇ ਵਿੱਚ ਜਿਹੜੀ ਕੱਟ ਆਫ ਜਿਹੜੀ ਵਧਣੀ ਹੈਗੀ ਆ ਉਹ ਇੱਕ ਡੇਢ ਨੰਬਰ ਵਧੂਗੀ, ਹੱਦ ਦੋ ਨੰਬਰ ਵਧ ਸਕਦੀ ਆ, ਠੀਕ ਹੈ। ਬਟ ਇਹ ਗੱਲ ਨਹੀਂ ਵੀ ਹੁਣ ਜੀ ਇੱਕ ਸੌ ਚੌਦਾਂ ਦੀ ਲਿਸਟ ਆਈ ਤੁਸੀਂ ਕਹੋ ਵੀ ਇੱਕ ਡੇਢ ਨੰਬਰ ਹੋਰ ਵੱਧ ਜੂਗੀ, ਨੋ, ਇੱਕ ਡੇਢ ਨੰਬਰ ਨਹੀਂ ਵਧੂਗੀ, ਪੁਆਇੰਟ ਮਤਲਬ ਜ਼ੀਰੋ ਪੁਆਇੰਟ ਦੋ ਤਿੰਨ ਮਤਲਬ ਹੱਦ ਪੁਆਇੰਟ ਪੰਜ ਤੱਕ ਜਿਹੜੀ ਮੈਰਿਟ ਆ ਮਤਲਬ ਕਿ ਉਹ ਵੱਧ ਸਕਦੀ। ਜਿੱਥੇ ਤੁਹਾਡਾ ਡੇਢ ਨੰਬਰ ਵਧਣਾ ਸੀਗਾ, ਐਸਸੀ ਬੀਸੀ ਵਾਲੇ ਉਹਨਾਂ ਦੀ ਤਾਂ ਕੱਟ ਆਫ ਵੈਸੇ ਹੀ ਲੋ ਜਾਂਦੀ ਹੈ, ਇਹ ਜ਼ਿਆਦਾ ਇਫੈਕਟ ਪੈਣਾ ਹੈ ਜਨਰਲ ਕੈਟਾਗਰੀ ਨੂੰ। ਤੇ ਕੱਲ ਇੱਕ ਕੈਂਡੀਡੇਟ ਦਾ ਮੈਨੂੰ ਮੈਸੇਜ ਆਇਆ ਕਿ ਜੀ ਫਿਰ ਤਾਂ ਜਨਰਲ ਕੈਂਡੀਡੇਟ ਨੂੰ ਮਤਲਬ ਕਿ ਕੋਈ ਫਾਇਦਾ ਨਹੀਂ ਆ, ਵੀ ਮਤਲਬ ਕਿ ਜਨਰਲ ਕੈਂਡੀਡੇਟ ਨਾਲ ਧੱਕਾ ਹੋ ਰਿਹਾ। ਚਲੋ ਇਹ ਹੁਣ ਮਸਲਾ ਜਿਹੜਾ ਹੈਗਾ ਮੈਂ ਇਹਦੇ ਬਾਰੇ ਜ਼ਿਆਦਾ ਕੋਈ ਡਿਬੇਟ ਨਹੀਂ ਕਰੂੰਗਾ ਇਸ ਮਸਲੇ ਤੇ, ਕਿਉਂਕਿ ਇਹ ਕੋਰਟ ਦਾ ਫੈਸਲਾ, ਠੀਕ ਹੈ। ਕੋਰਟ ਨੇ ਹੀ ਜਨਰਲ ਕੈਟਾਗਰੀ ਵਿੱਚੋਂ ਜਿਹੜੇ ਕੱਢ ਕੇ ਬੰਦੇ ਇਹ ਜਿਹੜਾ ਕੋਟਾ ਦਿੱਤਾ, ਮਤਲਬ ਕਿ ਦਸ ਪਰਸੈਂਟ ਕੋਟਾ E W S category ਨੂੰ। ਤੇ ਕਈ ਹੁਣ ਮੈਨੂੰ ਜਿਵੇਂ ਮੈਂ ਤੁਹਾਨੂੰ ਗੱਲ ਕਰ ਰਿਹਾ, ਮੈਸੇਜ ਕਰ ਰਿਹਾ ਸੀ ਬੰਦਾ ਕਿ ਜੀ ਮਤਲਬ ਮੇਰੇ ਨਾਲ ਦੇ ਕਈ ਨੋਨ ਹੈਗੇ ਨੇ ਜਿਨ੍ਹਾਂ ਦੇ ਕਿ ਦਸ ਦਸ ਗਿਆਰਾਂ ਗਿਆਰਾਂ ਕਿੱਲੇ ਨੇ ਤੇ ਉਹ ਮਤਲਬ ਕਿ ਜਾਲੀ ਸਰਟੀਫਿਕੇਟ ਬਣਾਈ ਬੈਠੇ। ਹੁਣ ਚਲੋ ਇਹਦੇ ਬਾਰੇ ਹੁਣ ਆਪਾਂ ਕੀ ਗੱਲ ਕਰੀਏ, ਬਟ ਹੈ ਤਾਂ ਚਲੋ ਗਲਤ ਆ। ਚਲੋ ਜਿਵੇਂ ਕਹਿ ਸਕਦੇ ਬੰਦਾ ਆਪਦੇ ਬੈਨੀਫਿਟ ਲਈ ਬੰਦਾ ਕੀ ਨਹੀਂ ਮਤਲਬ ਐਫਰਟ ਲਾਉਂਦਾ ਹੈਗਾ। ਪਰ ਮੇਰੀ ਗੱਲ ਇਹ ਚੀਜ਼ ਧਿਆਨ ਨਾਲ ਸੁਣ ਲਓ, ਜੇ ਇਹ ਚੀਜ਼ ਵੈਰੀਫਾਈ ਹੁੰਦੀ ਹੈ, ਠੀਕ ਆ, ਤੁਹਾਡੇ ਤੇ ਜਦੋਂ E W S category ਦਾ ਤੁਹਾਡਾ ਸਰਟੀਫਿਕੇਟ ਦੇਖਿਆ ਜਾਊਗਾ, ਠੀਕ ਆ। ਤੇ ਫਿਰ ਤੁਹਾਡੇ ਹੋ ਸਕਦਾ ਪਰਿਵਾਰ ਦੀ ਦੇਖੀ ਜਾਵੇ ਤੁਹਾਡੀ, ਮਤਲਬ ਕਿ ਜਿਹੜੀ ਆਮਦਨ ਹੈਗੀ, ਤੁਹਾਡੀ ਜਾਇਦਾਦ ਹੈਗੀ ਆ, ਤੇ ਇਸ ਗਲਤੀ ਕਰਕੇ ਕਿਤੇ ਆਪਣੇ ਤੇ ਕਿਤੇ ਚਾਰ ਸੌ ਵੀਹ ਦਾ ਕੇਸ ਨਾ ਪਵਾ ਲਿਓ। ਤੇ ਬਾਕੀ ਮੈਂ ਇਹ ਗੱਲ ਕਹੂੰਗਾ ਵੀ ਜੇ ਬੰਦਾ ਐਲੀਜੀਬਲ ਹੈ ਫੇਰ ਹੀ ਉਹ E W S category ਨੂੰ ਫਿਲ ਕਰਿਆ ਕਰੇ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਵਿੱਚ ਕਈ ਵਾਰੀ ਕਾਨੂੰਨੀ ਕਾਰਵਾਈ ਹੁੰਦੀ, ਉਹ ਫਿਰ ਆਪਣਾ ਨੂੰ ਜਿਵੇਂ ਕਹਿੰਦੇ ਪੀੜ੍ਹੀਆਂ ਤੱਕ ਪਿੱਛੇ ਲੈ ਜਾਂਦੀ ਆ, ਠੀਕ ਆ। ਤੇ ਮੇਨਲੀ ਆਪਾਂ ਗੱਲ ਕਰ ਰਹੇ ਸੀ ਕੱਟ ਆਫ ਬਾਰੇ ਵੀ ਕੱਟ ਆਫ ਜਿਹੜੀ ਹੈਗੀ ਇੰਨੀ ਹਾਈ ਨਹੀਂ ਜਾਊਗੀ ਜਿਹੜਾ ਤੁਸੀਂ ਦਿਮਾਗ ਦੇ ਵਿੱਚ ਸੋਚੀ ਬੈਠੇ ਨਾ, ਕੋਈ ਅਦਰ YouTube channel ਤੁਹਾਨੂੰ ਦੱਸ ਰਹੇ ਨੇ ਵੀ ਹੁਣ ਕੱਟ ਆਫ ਵਧੂਗੀ, ਠੀਕ ਹੈ। E W S ਦੀ ਜਿਹੜੀ ਮੈਰਿਟ ਆ ਉਹ ਤਾਂ ਘਟੂਗੀ ਕਿਉਂਕਿ ਉਹਨਾਂ ਦੇ ਬੰਦੇ ਜਿਹੜੇ ਘੱਟ ਮੈਰਿਟ ਵਾਲੇ ਸੱਦੇ ਗਏ ਆ, ਠੀਕ ਆ। ਪਰ ਬਾਕੀ ਕੈਟਾਗਰੀਜ਼ ਦੀ ਜਿੱਦਾਂ ਕਹਿ ਸਕਦੇ ਪੁਆਇੰਟ ਪੰਜ ਤੱਕ, ਮਤਲਬ ਬਾਕੀ ਕੈਟਾਗਰੀ ਨਹੀਂ, ਜਨਰਲ ਦੀ ਜਨਰਲ ਦੀ ਗੱਲ ਕਰਦੇ ਆ, ਜਨਰਲ ਦੀ ਜਿਹੜੀ ਕੱਟ ਆਫ ਹੈਗੀ ਆ ਉਹ ਹੱਦ ਪੁਆਇੰਟ ਦੋ ਪੁਆਇੰਟ ਤਿੰਨ ਤੱਕ ਜਾਂ ਮਤਲਬ ਰੇਅਰ ਆ ਕਿ ਪੁਆਇੰਟ ਪੰਜ ਤੱਕ, ਮਤਲਬ ਕਿ ਉਹ ਵਧੇ ਅੱਧੇ ਨੰਬਰ ਤੱਕ, ਹਨਾ। ਤੇ ਬਾਕੀ ਕੈਟਾਗਰੀ ਨੂੰ ਫਰਕ ਪੁਆਇੰਟ ਇੱਕ ਦਾ, ਪੁਆਇੰਟ ਦੋ ਦਾ ਪੈ ਸਕਦਾ, ਕਿਉਂਕਿ ਉਹਨਾਂ ਕੈਟਾਗਰੀਜ਼ ਜਿਹੜੇ ਸਟੂਡੈਂਟਸ ਨੇ, ਠੀਕ ਆ, ਉਹ ਉਧਰੋਂ ਕੋਈ ਦਸ ਪੰਦਰਾਂ ਸਟੂਡੈਂਟਸ ਆ ਤੇ ਕੈਟਾਗਰੀਜ਼ ਬਹੁਤ ਨੇ, ਠੀਕ ਹੈ। ਐਸ ਸੀ ਐਮ ਬੀ ਹੋ ਗਿਆ, ਆਰ ਓ ਹੋ ਗਿਆ, ਠੀਕ ਹੈ, ਮਤਲਬ ਉਹਨਾਂ ਦੇ ਅਗਾਂਹ ਮੇਲ ਨੇ ਫਿਰ ਫੀਮੇਲ ਨੇ, ਤਾਂ ਤੁਹਾਡੀ ਕੈਟਾਗਰੀ ਨੂੰ ਕੋਈ ਜ਼ਿਆਦਾ ਇੰਨਾ ਖਾਸਾ ਫਰਕ ਨਹੀਂ ਪਊਗਾ। ਉਮੀਦ ਕਰਦਾ ਤੁਸੀਂ ਇਹ ਚੀਜ਼ ਨੂੰ ਥੋੜ੍ਹਾ ਜਿਹਾ ਬਰੀਕੀ ਨਾਲ ਸਮਝਿਓ, ਜੇ ਨਹੀਂ ਸਮਝ ਲੱਗੀ ਫਿਰ ਵੀ ਦੁਬਾਰਾ ਵੀਡੀਓ ਦੇਖ ਲਓ ਵੀ ਇਹ ਕਿੱਦਾਂ ਪ੍ਰੋਸੈਸ ਚੱਲਦਾ ਹੈਗਾ, ਕਿਉਂਕਿ ਇਹ ਨਹੀਂ ਹੁੰਦਾ ਕਿ ਇੱਕ ਕੈਟਾਗਰੀ ਆ, ਠੀਕ ਹੈ, ਇੱਕ ਕੈਟਾਗਰੀ ਦੇ ਅਗਾਂਹ ਸਬ ਕੈਟਾਗਰੀ ਵੀ ਜਿੱਦਾਂ ਮੇਲ ਆ, ਫੀਮੇਲ ਆ, ਫਿਰ ਐਸ ਸੀ ਆ, ਐਸ ਸੀ ਐਮ ਬੀ ਆ, ਐਸ ਸੀ ਆਰ ਓ ਆ, ਬੀ ਸੀ ਆ, ਹਨਾ, ਤੇ ਫਿਰ ਆਪਣੇ ਜਿਵੇਂ ਫਰੀਡਮ ਫਾਈਟਰ, ਮਤਲਬ ਅਲੱਗ-ਅਲੱਗ ਸਿਸਟਮ ਹੈਗੇ ਨੇ, ਠੀਕ ਆ। ਇਹ ਚੀਜ਼ ਜ਼ਿਆਦਾ ਮੈਟਰ ਨਹੀਂ ਕਰਦੀ, ਉਹ ਵੀ ਖਾਸ ਕਰਕੇ ਸੌ ਸਟੂਡੈਂਟਸ ਨੂੰ, ਠੀਕ ਆ। ਸੌ ਸਟੂਡੈਂਟਸ ਤੇ ਕੋਈ ਖਾਸ ਖਾਸਾ ਇਫੈਕਟ ਨਹੀਂ, ਜਿੱਦਾਂ ਕਹਿੰਦੇ ਕਿ ਨਾ ਉੱਨੀ ਇੱਕੀ ਦਾ ਫਰਕ ਪੈ ਸਕਦਾ, ਹੱਦ ਮਾਈਨਰ ਆ। ਤਾਂ ਉਮੀਦ ਕਰਦਾ ਤੁਸੀਂ ਇਹ ਚੀਜ਼ ਨੂੰ ਪੂਰਾ ਧਿਆਨ ਨਾਲ ਸੁਣਿਆ ਹੋਊਗਾ, ਵੀਡੀਓ ਐਂਡ ਤੱਕ ਦੇਖੀ ਹੋਊਗੀ, ਤੇ ਇਹ ਚੀਜ਼ ਦੁਬਾਰਾ ਤੁਸੀਂ ਰਿਪੀਟ ਕਰ ਕਰ ਦੇਖ ਲਓ ਵੀ ਮੈਂ ਵਾਰ-ਵਾਰ ਉਹਨੂੰ ਕੀ ਚੀਜ਼ ਸਮਝਾ ਰਿਹਾ ਤੁਹਾਨੂੰ, ਠੀਕ ਆ। ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਇਨਫੋਰਮੇਟਿਵ ਲੱਗਦੀ ਹੁੰਦੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ, ਤੇ ਬਾਕੀ ਆਪਣੇ ਆਉਣ ਵਾਲੇ ਜਿਹੜੇ ਹੈਗੇ ਆ ਦੋਸਤ ਮਿੱਤਰ ਜੋ ਕਿ ਜੂਨੀਅਰਸ ਨੇ ਤੁਹਾਡੇ, ਉਹਨਾਂ ਨਾਲ ਵੀ ਸ਼ੇਅਰ ਕਰ ਦਿਆ ਕਰੋ ਵੀ ਤੁਹਾਡਾ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਵੀ ਇਹ ਚੀਜ਼ਾਂ ਹੋਣੀਆਂ ਨੇ, ਤਾਂ ਕਿ ਉਹ ਵੀ ਥੋੜ੍ਹੇ ਜਿਹੇ ਅਵੇਅਰ ਹੋ ਸਕਣ। ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ ਤੇ। ਕਾਫੀ ਮੈਨੂੰ ਜਿਹੜੇ ਕੁਐਰੀਜ਼ ਆ ਰਹੇ ਨੇ ਮੈਡੀਕਲ ਰਿਲੇਟਡ, ਤੇ ਮੈਡੀਕਲ ਰਿਲੇਟਡ ਵੀ ਆਪਾਂ ਇੱਕ ਵੀਡੀਓ ਸ਼ੂਟ ਕਰਾਂਗੇ ਤੁਹਾਡੇ ਲਈ ਸਪੈਸ਼ਲ, ਠੀਕ ਆ। ਤੇ ਉਹਦੇ ਲਈ ਮੈਨੂੰ ਥੋੜ੍ਹਾ ਜਿਹਾ ਸਮਾਂ ਚਾਹੀਦਾ, ਕਈ ਵਾਰੀ ਹੁਣ ਡਿਊਟੀ ਤੇ ਹੋਈਦਾ, ਕਈ ਵਾਰੀ ਲੇਟ ਨਾਈਟ ਆਈਦਾ, ਤਾਂ ਸਮੇਂ 'ਚੋਂ ਸਮਾਂ ਕੱਢ ਕੇ ਮੈਂ ਤੁਹਾਡੇ ਕਮੈਂਟਸ ਰੀਡ ਕਰਕੇ, ਕਿਉਂਕਿ ਇਕੱਲੇ ਇਕੱਲੇ ਕਮੈਂਟਸ ਦਾ ਜਿਹੜਾ ਮੈਂ ਜਵਾਬ ਦੇਣਾ ਮਤਲਬ ਕਿ ਥੋੜ੍ਹਾ ਔਖਾ ਹੋ ਜਾਂਦਾ। ਮੈਂ ਜਦੋਂ ਫ੍ਰੀ ਹੁੰਦਾ ਉਦੋਂ ਦੇ ਵੀ ਦਿੰਦਾ ਜਵਾਬ, ਪਰ ਕਈ ਵਾਰੀ ਹੁਣ ਜਦੋਂ ਹਾਰਡਲੀ ਮਤਲਬ ਟਫ ਡਿਊਟੀ ਹੁੰਦੀ ਹੈ, ਠੀਕ ਹੈ, ਤੇ ਫਿਰ ਉਦੋਂ ਨਹੀਂ ਜਵਾਬ ਦਿੱਤਾ ਜਾਂਦਾ, ਫਿਰ ਮੈਂ ਰੀਡ ਕਰਕੇ ਕੁਐਸਚਨ ਫਿਰ ਮੈਂ ਇੱਕ ਸੋਚਦਾ ਹੁੰਦਾ ਵੀ ਇੱਕ ਕਾਮਨ ਜਿਹੀ ਇੱਕ ਵੀਡੀਓ ਬਣਾ ਦੀ ਤਾਂ ਜਿਹੜੇ ਸਾਰੇ ਸਟੂਡੈਂਟਸ ਦੇ ਡਾਊਟਸ ਉਹ ਕਲੀਅਰ ਹੋ ਸਕਣ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਤੇ, ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।